ਇਹ ਉਹ ਮੱਕਾ ਜਿੱਥੇ ਗਾਉਣ ਨੂੰ ਤਰਸਦੇ ਸੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਘਟਨਾ ਦੱਸਾਂ, ਬੋਰ ਤਾਂ ਨਹੀਂ ਹੋਵੋਗੇ?
ਨਾ ਜੀ ਨਾ, ਦੱਸੋ।
ਗੁਰਦਾਸ ਭਾਜੀ ਲੱਗੇ ਸੀ ਇੱਥੇ ਗਾਉਣ। ਵੈਸੇ ਸਟੇਜ ਤੇ ਆ ਕੇ ਬੰਦੇ ਬਹੁਤ ਗੱਪਾਂ ਵੀ ਮਾਰਦੇ, ਝੂਠ ਵੀ ਬੋਲਦੇ ਆ। ਮੈਂ ਸੱਚੀਓ ਸੱਚ ਬੋਲੂੰਗਾ, ਤੁਹਾਡੇ ਤੋਂ ਕਿਆ ਪੜਦਾ, ਤੁਸੀਂ ਤਾਂ ਜਾਣਦੇ ਹੋਵੋਗੇ। ਕਿਸੇ ਦੀ ਭੂਆ ਦਾ ਮੁੰਡਾ ਨਾਲ ਪੜਦਾ ਹੋਣਾ, ਕਿਸੇ ਦੇ ਚਾਚੇ ਦਾ। ਆਹ ਸੈਂਟਰ ਸਾਹਮਣੇ ਭਾਜੀ ਲੱਗੇ ਸੀ ਤੇ ਜਿਵੇਂ ਤੁਸੀਂ ਖੌਰੂ ਪਾਉਂਦੇ, ਮੈਂ ਵੀ ਪੈਗ ਜਿਹਾ ਲਾ ਕੇ ਆ ਗਿਆ ਸੀ। ਉਹ ਮੈਂ ਵੀ ਹੁਰ ਹੁਰ ਜੀ ਕਰਨ ਲੱਗਿਆ ਤਾਂ ਜਿਹੜੇ ਪ੍ਰਬੰਧਕੀ ਸੀ ਮੁੰਡੇ, ਸਾਡੇ ਦੋਸਤ ਮਿੱਤਰ ਜਿਹੜੇ ਸੀਨੀਅਰ ਸੀ, ਉਹ ਕਹਿੰਦਾ ਯਾਰ ਜੇ ਤੁਸੀਂ ਆਹੀ ਸਵਾੜ ਹੋਣੀ ਆ ਫਿਰ ਫਾਇਦਾ ਕਿਆ ਸੀ, ਬੰਦ ਕਰਾ ਦਿੰਦੇ ਆ। ਉਹ ਸੈਂਟਰ ਤੇ ਖੜ ਕੇ ਮੈਂ ਨੱਚਿਆ, ਰੱਜ ਕੇ ਸ਼ਰਾਬ ਪੀਤੀ। ਉਦਣ ਪਹਿਲੀ ਵਾਰੀ ਮੇਰਾ ਇੱਕ ਦੋਸਤ ਦਵਿੰਦਰ ਬਾਹਰ ਚਲਾ ਗਿਆ, ਮੈਨੂੰ ਕਹਿੰਦਾ ਓਏ ਆ ਪੀ ਕੇ ਕੁਰਲੀਆਂ ਜਿਹੀਆਂ ਕਰੀ ਜਾਂਦੇ ਹੋ, ਤੂੰ ਵੀ ਕੁਝ ਕਰੇਂਗਾ ਜ਼ਿੰਦਗੀ 'ਚ? ਉਹ ਦਿਨ ਤੇ ਆਹ ਦਿਨ ਮੈਂ ਕਦੇ ਸ਼ਰਾਬ ਨੂੰ ਹੱਥ ਨਹੀਂ ਲਾਇਆ। ਇਸ ਯੂਨੀਵਰਸਿਟੀ ਨੇ ਤੇ ਗੁਰਦਾਸ ਮਾਨ ਦੇ ਉਸ ਖਾੜੇ ਨੇ ਮੈਂ ਸ਼ਰਾਬ ਨੂੰ ਹੱਥ ਨਹੀਂ ਲਾਇਆ।
ਝੂਠ ਝੂਠ।
ਉਸੇ ਦਿਨ ਤੋਂ ਦਿਨ ਰਾਤ ਮੈਨੂੰ ਯਾਦ ਹੈ, ਮੈਂ ਉਹ ਸਾਰੀ ਰਾਤ ਹੋਸਟਲ ਦੀ ਛੱਤ ਤੇ ਬੈਠ ਕੇ ਗਾਈ ਗਿਆ, ਨਾਲੇ ਰੋਈ ਗਿਆ ਨਾਲੇ ਗਾਈ ਗਿਆ। ਸੋ ਅੱਜ ਤੁਹਾਡੇ ਸਾਹਮਣੇ ਹੈ, ਕਮੀ ਪੇਸ਼ੀ ਤਾਂ ਦੱਸ ਦਿਓ ਜ਼ਰੂਰ। 1 2 1।